ਸਵਾਗਤ ਹੈ ਜੀ, ਤੁਸੀਂ ਜੁੜੇ News Punjab Di ਚੈਨਲ ਦੇ ਨਾਲ। ਮੋਗਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਕੱਲ ਇੱਕ ਅਣਪਛਾਤੇ ਵਿਅਕਤੀਆਂ ਵੱਲੋਂ ਸਾਬਕਾ ਐਮਸੀ ਨਰਿੰਦਰਪਾਲ ਸਿੰਘ ਸਿੱਧੂ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਗਈਆਂ ਸਨ, ਜਿਸ ਨਾਲ ਸਾਬਕਾ ਐਮਸੀ ਗੰਭੀਰ ਜ਼ਖਮੀ ਹੋਏ ਸਨ ਔਰ ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹ ਜੇਰੇ ਇਲਾਜ ਚੱਲ ਰਹੇ ਹਨ। ਔਰ ਮੋਗਾ ਪੁਲਿਸ ਨੇ ਇਹਨਾਂ ਦੋਸ਼ੀਆਂ ਨੂੰ ਟਰੇਸ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਟਰੇਸ ਕੀਤਾ ਅਤੇ ਤਿੰਨ ਬਾਈ ਨੇਮ ਅਤੇ ਇੱਕ ਅਣਪਛਾਤੇ ਵਿਅਕਤੀ ਦੇ ਖਿਲਾਫ ਪੁਲਿਸ ਨੇ ਸਿਟੀ ਵਨ ਦੇ ਵਿੱਚ ਮਾਮਲਾ ਦਰਜ ਕਰ ਲਿਆ। ਉੱਥੇ ਹੀ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਵਨ ਦੇ ਮੁਖੀ ਵਰਨ ਮੱਟੂ ਨੇ ਕਿਹਾ ਕਿ ਬੀਤੇ ਕੱਲ ਸਾਬਕਾ ਕੌਂਸਲਰ, ਕਾਂਗਰਸ ਦੇ ਜਿਹੜੇ ਕੌਂਸਲਰ ਸੀ ਨਰਿੰਦਰਪਾਲ ਸਿੰਘ ਸਿੱਧੂ, ਉਸ ਉੱਪਰ ਕੁਝ ਹਮਲਾਵਰਾਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਨਰਿੰਦਰਪਾਲ ਸਿੱਧੂ ਦੇ ਗੋਲੀਆਂ ਲੱਗੀਆਂ ਸਨ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਤਿੰਨ ਵਿਅਕਤੀਆਂ ਤੇ ਬਾਈ ਨੇਮ ਅਤੇ ਇੱਕ ਵਿਅਕਤੀ ਤੇ ਅਣਪਛਾਤੇ ਵਿਅਕਤੀ ਤੇ ਮਾਮਲਾ ਦਰਜ ਕਰਕੇ ਦੋ ਸੌ ਛਿਆਸੀ ਨੰਬਰ ਮਾਮਲਾ ਸਿਟੀ ਵਨ ਦੇ ਵਿੱਚ ਦਰਜ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਇੱਕ ਬੰਦੇ ਦੀ ਪਛਾਣ ਬਾਕੀ ਹੈ, ਜਲਦ ਹੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਟਰੇਸ ਕੀਤਾ ਗਿਆ ਹੈ ਤੇ ਗ੍ਰਿਫਤਾਰੀ ਬਾਕੀ ਹੈ, ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਕੀਤਾ ਜਾਵੇਗਾ। ਜਿਨ੍ਹਾਂ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਕਿਹਾ ਕਿ ਸੁਖਦੇਵ ਸਿੰਘ ਸੇਬੂ ਨਾਲ ਪੁਰਾਣੀ ਰੰਜਿਸ਼ ਸੀ, ਜਿਸ ਦੇ ਚਲਦਿਆਂ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੁਖਦੇਵ ਸਿੰਘ ਸੇਬੂ, ਜਗਮੋਹਨ ਸਿੰਘ ਵਾਸੀ ਮੋਗਾ ਅਤੇ ਹਰਮਨ ਸਿੰਘ ਹੈਪੀ ਅਤੇ ਇੱਕ ਹੋਰ ਵਿਅਕਤੀ ਜੋ ਕਿ ਅਣਪਛਾਤਾ ਹੈ ਅਤੇ ਇੱਕ ਹੋਰ ਵਿਅਕਤੀ ਜਿਸ ਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਹਰਮਨ ਸਿੰਘ ਹੈਪੀ ਅਤੇ ਇੱਕ ਅਣਪਛਾਤੇ ਵੱਲੋਂ ਜੋ ਫਾਇਰਿੰਗ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਕਿਹਾ ਕਿ ਸੁਖਦੇਵ ਸਿੰਘ ਸੇਬੂ ਦੇ ਕਹਿਣ ਤੇ ਹੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਹ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਗਈ ਅਤੇ ਜਲਦ ਹੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇਗੀ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਸੋ ਇਹ ਸੀ ਇਸ ਵੇਲੇ ਦੀ ਵੱਡੀ ਖਬਰ ਜੋ ਕੱਲ ਬੀਤੇ ਕੱਲ ਜਿਹੜਾ ਮੋਗਾ ਦੇ ਵਿੱਚ ਫਾਇਰਿੰਗ ਹੋਈ ਸੀ। ਇਸ ਖਬਰ ਦੇ ਨਾਲ ਹੋਰ ਅਪਡੇਟ ਲੈਣ ਦੇ ਲਈ ਤੁਸੀਂ ਜੁੜੇ ਰਹੋ news punjab di ਚੈਨਲ ਦੇ ਨਾਲ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਹਾਂਜੀ, ਜਿਹੜੇ ਆਪਣੇ ਸਾਬਕਾ ਐਮਸੀ ਸਾਹਿਬ ਨੇ, ਉਹਨਾਂ ਦੇ ਘਰੇ ਜਿਹੜੀ ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਸਾਡੀਆਂ ਟੀਮਾਂ ਨੇ ਜਿਹੜਾ ਸੀਸੀਟੀਵੀ ਵਗੈਰਾ ਚੈੱਕ ਕਰਕੇ ਤੇ ਸਾਰੇ ਬੰਦਿਆਂ ਨੂੰ ਟਰੇਸ ਕਰ ਲਿਆ। ਟਰੇਸ ਕਰਕੇ ਤੇ ਤਿੰਨ ਬੰਦਿਆਂ ਤੇ ਬਾਈ ਨੇਮ ਮੁਕੱਦਮਾ ਜਿਹੜਾ ਦੋ ਸੌ ਛਿਆਸੀ ਨੰਬਰ ਥਾਣਾ ਸਿਟੀ ਮੋਗਾ ਦੇ ਵਿੱਚ ਦਰਜ ਹੋ ਚੁੱਕਿਆ ਹੈ ਤੇ ਇੱਕ ਪ- ਇੱਕ ਬੰਦਾ ਜਿਹੜਾ ਪਛਾਣ ਕਰਨ ਵਾਲਾ ਬਾਕੀ ਹੈ, ਉਹ ਵੀ ਛੇਤੀ ਉਹਨੂੰ ਟਰੇਸ ਕਰਕੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ।
ਸਰ, ਕਾਰਨ ਕੀ ਰਿਹਾ ਫਾਇਰਿੰਗ ਦਾ ਕੀ?
ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ, ਜਿਹੜਾ ਸੁਖਦੇਵ ਸਿੰਘ ਸੇਬੂ ਸੀਗੀ, ਉਹਨਾਂ ਨਾਲ ਇਹ ਕਾਫੀ ਪੁਰਾਣੇ ਟਾਈਮ ਤੋਂ ਚੱਲਦੀ ਆ ਰਹੀ ਹੈ ਰੰਜਿਸ਼। ਇਹ ਛੇਤੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਕਿ ਇਹ ਬੰਦੇ ਪਤਾ ਲੱਗੇ ਕਿਹੜੇ ਕੌਣ ਸੀ?
ਹਾਂਜੀ ਹਾਂਜੀ ਇਹ ਤਿੰਨ ਬੰਦੇ ਨੇ, ਸੁਖਦੇਵ ਸਿੰਘ ਸੇਬੂ, ਜਗਮੋਹਨ ਸਿੰਘ, ਹਰਪ੍ਰੀਤ ਸਿੰਘ ਹੈਪੀ ਤੇ ਇੱਕ ਬੰਦਾ ਅਣਪਛਾਤਾ ਹੈ। ਇਹ ਚਾਰ ਬੰਦਿਆਂ ਤੇ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਤੇ ਇਹਨਾਂ ਨੂੰ ਛੇਤੀ ਜਿਹੜਾ ਗ੍ਰਿਫਤਾਰ ਕੀਤਾ ਜਾਏ।
ਇਹ ਕਿੱਥੋਂ ਦੇ ਰਹਿਣ ਵਾਲੇ?
ਇਹ ਦੋ ਜਣੇ ਤਾਂ ਮੋਗੇ ਉਹਨਾਂ ਦੇ ਲੋਕਲ ਹੀ ਘਰ ਦੇ ਲਾਗੇ ਰਹਿੰਦੇ ਨੇ, ਇੱਕ ਤਲਵੰਡੀ ਭੰਗੇਰੀਆਂ ਦਾ।
ਫਾਇਰਿੰਗ ਇਹਨਾਂ ਨੇ ਕੀਤੀ ਸੀ?
ਫਾਇਰਿੰਗ ਹਰਪ੍ਰੀਤ ਹੈਪੀ ਤੇ ਜਿਹੜਾ ਇੱਕ ਅਣਪਛਾਤਾ ਵਿ- ਵਿਅਕਤੀ ਉਹਨਾਂ ਨੇ ਕੀਤੀ ਸੀ।
ਸਰ, ਚਾਰ ਜਾਣੇ ਸੀਗੇ ਕੱਲ ਮਤਲਬ ਇਹ?
ਨਹੀਂ ਨਹੀਂ ਇਹ ਜਿਹੜੀ ਇਹਨਾਂ ਦੀ ਸੇਬੂ ਦੀ ਰੰਜਿਸ਼ ਸੀ, ਉਹਦੇ ਕਹਿਣ ਤੇ ਜਿਹੜੇ ਦੋ ਬੰਦਿਆਂ ਨੇ ਇਹ ਕੰਮ ਕੀਤਾ।
ਸਰ, ਹੁਣ ਇਹ ਗ੍ਰਿਫਤਾਰੀ ਜਿਹੜੀ ਹੈਗੀ ਕਦੋਂ ਤੱਕ ਹੋ ਸਕਦੀ ਹੈ?
ਇਹ ਬਸ ਇਹ ਜਲਦੀ ਅਸੀਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਸੀ ਟੀਮ ਵੀ ਲੱਗੀ ਹੈ, ਸਾਡੇ ਥਾਣੇ ਦੀ ਟੀਮ ਵੀ ਲੱਗੀ ਹੈ ਤੇ ਅਸੀਂ ਛੇਤੀ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਸਰ, ਇਹ ਉਹਨਾਂ ਦੀ ਹਾਲਤ ਕਿੱਦਾਂ ਹੈ?
ਉਹ ਸਟੇਬਲ ਨੇ ਹੁਣ।